NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸੀਟੀ ਯੂਨੀਵਰਸਿਟੀ ਵੱਲੋਂ International Conference on Multidisciplinary Approach for Sustainable Development ਦਾ ਸਫਲ ਆਯੋਜਨ ਕੀਤਾ ਗਿਆ। ਇਸ ਦੋ ਦਿਵਸੀ ਸੰਮੇਲਨ ਵਿੱਚ ਦੁਨੀਆ ਭਰ ਦੇ ਮਾਹਿਰਾਂ ਨੇ ਸਤਤ ਵਿਕਾਸ ਤੇ ਆਪਣੇ ਵਿਚਾਰ ਅਤੇ ਖੋਜ ਪੇਸ਼ ਕੀਤੇ। ਸੰਮੇਲਨ ਨੂੰ ਬਹੁਤ ਵਧੀਆ ਪ੍ਰਤੀਕਿਰਿਆ ਮਿਲੀ, ਜਿਸ ਵਿੱਚ ਤਿੰਨ ਸੌ ਅਠਤਾਲੀ ਖੋਜ ਸਾਰ ਪੇਸ਼ ਕੀਤੇ ਗਏ ਅਤੇ ਦੋ ਸੌ ਤੋਂ ਵੱਧ ਖੋਜ ਪੇਪਰਾਂ ਨੂੰ ਸਕੋਪਸ ਇੰਡੈਕਸਡ ਅਤੇ ਪੀਅਰ ਰਿਵਿਊਡ ਜਰਨਲਾਂ ਵਿੱਚ ਪ੍ਰਕਾਸ਼ਿਤ ਕਰਨ ਲਈ ਮਨਜ਼ੂਰੀ ਮਿਲੀ। ਇਸ ਸਮਾਰੋਹ ਵਿੱਚ ਸਤਤ ਵਪਾਰ ਦੇ ਉੱਭਰਦੇ ਰੁਝਾਨ, ਹੋਟਲ ਅਤੇ ਟੂਰਿਜ਼ਮ ਪ੍ਰਬੰਧਨ, ਇੰਜੀਨੀਅਰਿੰਗ ਨਵੀਨਤਾ, ਸਤਤ ਵਾਤਾਵਰਨ ਅਤੇ ਖੇਤੀਬਾੜੀ ਲਈ ਹਰਿਤ ਸਮੱਗਰੀ, ਸਿਹਤ ਵਿਗਿਆਨ ਅਤੇ ਫਾਰਮਾਸਿਊਟੀਕਲ ਇਨੋਵੇਸ਼ਨ, ਨੀਤੀ, ਸਰਕਾਰ ਅਤੇ ਸਿੱਖਿਆ ਵਿਭਾਗ ਸਮੇਤ ਕਈ ਵਿਭਿੰਨ ਵਿਸ਼ਿਆਂ ਤੇ ਗਹਿਰਾਈ ਨਾਲ ਚਰਚਾ ਕੀਤੀ ਗਈ। ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਪੰਜਾਬ ਦੇ ਅਧਿਅਕਸ਼ ਅਮਨ ਅਰੋੜਾ ਮੁੱਖ ਅਤਿਥੀ ਦੇ ਤੌਰ ਤੇ ਮੌਜੂਦ ਰਹੇ ਅਤੇ ਕਾਰਜਕ੍ਰਮ ਨੂੰ ਰੌਣਕ ਦਿੱਤੀ। ਹੋਰ ਮਨੋਹਰ ਅਤਿਥੀਆਂ ਵਿੱਚ ਇਹਨਾਂ ਨਾਮ ਸ਼ਾਮਲ ਸਨ: ਡਾਕਟਰ ਜਸਪਾਲ ਸਿੰਘ ਸੰਧੂ, ਕੁਲਪਤੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਫਗਵਾੜਾ, ਡਾਕਟਰ ਮਨਪ੍ਰੀਤ ਸਿੰਘ ਮੰਨਾ, ਕੁਲਪਤੀ, ਚੰਡੀਗੜ੍ਹ ਯੂਨੀਵਰਸਿਟੀ ਪੰਜਾਬ, ਡਾਕਟਰ ਡੀ ਡੀ ਸ਼ਰਮਾ, ਪੂਰਵ ਕੁਲਪਤੀ, ਸੁਰਨ ਸਰਦਾਰ ਪਟੇਲ ਯੂਨੀਵਰਸਿਟੀ ਮੰਡੀ, ਹਿਮਾਚਲ ਪ੍ਰਦੇਸ਼, doctor Dalvinder Kaur Dhillon, Programme Director, School of Education, Manipal Global Next University, Malaysia, doctor Gurnam Singh, University of Warwick, U K, Sarabjit Kaur Manuke, ਵਿਧਾਇਕ, ਆਮ ਆਦਮੀ ਪਾਰਟੀ ਪੰਜਾਬ। ਸੀਟੀ ਯੂਨੀਵਰਸਿਟੀ ਦੇ ਵੱਡੇ ਅਧਿਕਾਰੀਆਂ ਵਿੱਚ vice chancellor doctor Abhishek Tripathi, Professor Vice Chancellor doctor Nitin Tandon, Registrar Shri Sanjay Khanduri, dean academic doctor Simranjeet Kaur Gill ਅਤੇ ਡਾਇਰੈਕਟਰ ਸਟੂਡੈਂਟ ਵੈਲਫੇਅਰ ਇੰਜੀਨੀਅਰ ਦਵਿੰਦਰ ਸਿੰਘ ਸ਼ਾਮਲ ਸਨ। ਚਾਂਸਲਰ ਸਰਦਾਰ ਚਰਨਜੀਤ ਸਿੰਘ ਚੰਨੀ ਅਤੇ ਪ੍ਰੋਫੈਸਰ ਚਾਂਸਲਰ ਡਾਕਟਰ ਮਨਵੀਰ ਸਿੰਘ ਨੇ ਸਤਤ ਵਿਕਾਸ ਅਤੇ ਸਿੱਖਿਆ ਦੀ ਭੂਮਿਕਾ ਨੂੰ ਰੇਖਾਂਕਿਤ ਕਰਦਿਆਂ ਇਸ ਨੂੰ ਭਵਿੱਖ ਲਈ ਮਹੱਤਵਪੂਰਨ ਦੱਸਿਆ।